ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪੇਟ ਨਾਲ ਸੰਬੰਧਿਤ ਸਮੱਸਿਆਵਾਂ ਦੇ ਲਈ ਇੱਕ ਘਰੇ ਤਿਆਰ ਕੀਤਾ ਚੂਰਨ ਲੈ ਕੇ ਆਏ ਹਾਂ। ਜੇਕਰ ਪੇਟ ਦੇ ਵਿੱਚ gas ਬਣਦੀ ਹੈ, ਪੇਟ ਫੁੱਲਦਾ, bloating ਹੈ, ਪੇਟ ਗੁਬਾਰੇ ਦੀ ਤਰ੍ਹਾਂ ਫੁੱਲਿਆ ਰਹਿੰਦਾ ਹੈ ਅਤੇ ਨਾਲ ਹੀ ਬਲੱਡ ਸਰਕੂਲੇਸ਼ਨ ਸਹੀ ਨਹੀਂ, ਖੱਟੇ ਖੱਟੇ ਡਕਾਰ ਆਉਂਦੇ ਆ ਅਤੇ ਸਰੀਰ ਦੇ ਵਿੱਚ ਐਨਰਜੀ ਹੈ ਨਹੀਂ, ਨੀਂਦ ਨਹੀਂ ਆਉਂਦੀ ਪ੍ਰੋਪਰ, ਸਰੀਰ ਥੱਕਿਆ ਥੱਕਿਆ ਰਹਿੰਦਾ, ਤਾਂ ਆਹ ਤਿੰਨ ਚੀਜ਼ਾਂ ਦਾ ਜਿਹੜਾ ਚੂਰਨ ਹੈ ਇਹ ਬਹੁਤ ਹੀ ਜ਼ਬਰਦਸਤ ਕੰਮ ਕਰਦੇ ਇਹਨਾਂ ਚੀਜ਼ਾਂ 'ਤੇ। ਲੈਣਾ ਕੀ ਆਪਾਂ ਇਹਦੇ ਵਿੱਚ ਜੀਰਾ, ਅਜਵਾਇਣ ਅਤੇ ਸੌਂਫ, ਤਿੰਨੇ ਚੀਜ਼ਾਂ ਇਹ ਬਰਾਬਰ ਮਾਤਰਾ ਦੇ ਵਿੱਚ ਲੈ ਲੈਣੀਆਂ ਆਪਾਂ। ਇਹਨੂੰ ਡਰਾਈ ਰੋਸਟ ਕਰਨਾ ਸਲੋ ਅੱਗ 'ਤੇ। ਇਹਨੂੰ ਆਪਾਂ ਤਵੇ ਦੇ ਉੱਪਰ ਰੱਖ ਕੇ ਜਦੋਂ ਇਹਦੇ 'ਚ ਹਲਕਾ ਹਲਕਾ ਧੂੰਆਂ ਨਿਕਲਣ ਲੱਗ ਜੇ ਅਤੇ ਸਮੈਲ ਜਿਹੀ ਦੇਣ ਲੱਗ ਜੇ ਇਹ, ਉਦੋਂ ਤੱਕ ਇਹਨੂੰ ਆਪਾਂ ਸੇਕਣਾ। ਅਤੇ ਫਿਰ ਇਹ ਆਪਣੇ ਜਿਹੜਾ ਕੰਮ ਕਰਦਾ, ਪੇਟ ਨੂੰ ਪੂਰੀ ਤਰ੍ਹਾਂ ਤੰਦਰੁਸਤ ਕਰਦਾ। ਪੇਟ ਜੇਕਰ ਫੁੱਲਿਆ ਫੁੱਲਿਆ ਰਹਿੰਦਾ, bloating ਹੁੰਦੀ ਹੈ, ਜਲਨ ਹੁੰਦੀ ਹੈ ਪੇਟ ਦੇ ਵਿੱਚ, ਖੱਟੇ ਡਕਾਰ ਆਉਂਦੇ ਹੈ, ਖਾਣਾ ਡਾਈਜੈਸਟ ਨਹੀਂ ਹੁੰਦਾ, ਪੇਟ ਭਾਰਾ ਰਹਿੰਦਾ, ਅਤੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਕੰਮ ਕਰਦਾ। ਕਹਿੰਦੇ ਵੀ ਜੇਕਰ ਪੇਟ ਸਹੀ ਤਾਂ ਜਿਸਮ ਸਹੀ। ਜੇਕਰ ਆਪਣਾ ਖਾਧਾ ਪੀਤਾ ਡਾਈਜੈਸਟ ਸਹੀ ਹੋ ਜੇ ਤਾਂ ਉਹਦੇ ਨਾਲ ਫਿਰ ਆਪਾਂ ਨੂੰ ਜਿਹੜੀ ਹੈਗੀ ਆ ਡਾਈਟ ਦੇ ਵਿੱਚੋਂ ਜੋ ਵੀ ਮਿਨਰਲਜ ਹੁੰਦੇ ਆ, ਐਨਰਜੀ ਵਗੈਰਾ ਮਿਲਣੀ ਆਪਾਂ ਨੂੰ, ਉਹ ਮਿਲ ਜਾਂਦੀ ਹੈ। ਜੇਕਰ ਡਾਈਟ ਸਹੀ ਨਹੀਂ ਡਾਈਜੈਸਟ ਹੁੰਦੀ ਤਾਂ ਫਿਰ ਖਾਧਾ ਨਾ ਖਾਧਾ ਇੱਕ ਬਰਾਬਰ ਹੀ ਆ, ਕਿਉਂਕਿ ਸਰੀਰ ਇੱਕ ਮਸ਼ੀਨਰੀ ਦੀ ਤਰ੍ਹਾਂ ਕੰਮ ਕਰਦਾ। ਸਰੀਰ ਵਾਸਤੇ ਫਿਊਲ ਦਾ ਕੰਮ ਇਹ ਆਪਣੀ ਡਾਈਟ ਕਰਦੀ ਹੈ। ਡਾਈਟ ਆਪਾਂ ਕਿੰਨੀ ਵੀ ਚੰਗੀ ਖਾ ਲਈਏ, ਜੇਕਰ ਆਪਾਂ ਉਹਨੂੰ ਚੰਗੀ ਤਰ੍ਹਾਂ ਡਾਈਜੈਸਟ ਨਹੀਂ ਕਰ ਸਕਦੇ, ਸਰੀਰ ਉਹਨੂੰ ਹਜ਼ਮ ਨਹੀਂ ਕਰ ਸਕਦਾ, ਤਾਂ ਫਿਰ ਉਹ ਆਪਾਂ ਨੂੰ ਜਿਹੜੀ ਖੁਰਾਕ ਨਹੀਂ ਲੱਗਦੀ। ਜੇ ਖੁਰਾਕ ਨਹੀਂ ਲੱਗੂ ਤਾਂ ਸਰੀਰ ਦਿਨੋਂ ਦਿਨ ਕਮਜ਼ੋਰ, ਥੱਕਿਆ ਥੱਕਿਆ, ਪੀਲਾ ਦਿਖਣ ਲੱਗ ਜਾਂਦਾ। ਇਹਦੇ ਲਈ ਇਹ ਬਹੁਤ ਹੀ ਵਧੀਆ ਚੂਰਨ ਤਿਆਰ ਹੋ ਜਾਂਦਾ। ਇਹਨੂੰ ਹਲਕਾ ਡਰਾਈ ਰੋਸਟ ਕਰਕੇ ਅਤੇ ਠੰਡਾ ਹੋਣ 'ਤੇ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਗ੍ਰਾਇੰਡ ਕਰ ਲਓ, ਬਰੀਕ ਗ੍ਰਾਇੰਡ ਕਰ ਲਓ ਇਹਨੂੰ। ਵਿੱਚ ਇਹਦੇ ਆਪਾਂ ਕਾਲਾ ਨਮਕ ਪਾ ਸਕਦੇ ਹਾਂ ਥੋੜ੍ਹਾ ਜਿਹਾ, ਦੋ ਤਿੰਨ ਚੁਟਕੀਆਂ। ਉਹਦਾ ਇਹ ਫਾਇਦਾ ਵੀ ਇੱਕ ਤਾਂ ਉਹ ਡਾਈਜੈਸ਼ਨ ਵਾਸਤੇ ਬਹੁਤ ਵਧੀਆ ਚੀਜ਼ ਹੈ, ਬਾਕੀ ਉਹਦੇ ਵਿੱਚ ਨਿੱਕੇ ਨਿੱਕੇ ਮਿਨਰਲਜ ਹੁੰਦੇ ਜਿਹੜੇ ਉਹ ਪਾਏ ਜਾਂਦੇ ਆ, ਅਤੇ ਦੂਜੀ ਗੱਲ ਇਹ ਵੀ ਟੇਸਟ ਇਹਦਾ ਵਧੀਆ ਬਣ ਜਾਂਦਾ।
ਇਹ ਟੇਸਟੀ ਵੀ ਆ, ਪਲੱਸ ਇਹਦੇ ਜਿਹੜੇ ਫਾਇਦੇ ਆਪਾਂ ਉੱਪਰ ਦੱਸੇ ਤੁਹਾਨੂੰ, ਉਹ ਸਾਰੇ ਦੇ ਸਾਰੇ ਆ। ਖਾਣਾ ਨੂੰ ਕਦੋਂ ਆ ਅਤੇ ਕਿੰਨਾ, ਜਿਹੜਾ ਤਾਂ ਵਿਅਕਤੀ ਹੈਗਾ ਦਸ ਸਾਲ ਤੋਂ ਬੱਚਾ ਛੋਟਾ ਹੈ, ਉਹ ਤਾਂ ਇਹਦਾ ਅੱਧਾ ਕੁ ਚਮਚਾ ਹੀ ਲਵੇ ਖਾਣਾ ਖਾਣ ਤੋਂ ਤੁਰੰਤ ਬਾਅਦ, ਜੇਕਰ ਉਹਨੂੰ ਕੋਈ ਪੇਟ ਦੀ ਸਮੱਸਿਆ ਹੈ ਤਾਂ। ਅਤੇ ਬਾਲਗ ਵਿਅਕਤੀ ਨੂੰ ਵਨ ਟੀ ਸਪੂਨ ਲੈ ਸਕਦਾ ਖਾਣਾ ਖਾਣ ਤੋਂ ਤੁਰੰਤ ਬਾਅਦ, ਰਾਤ ਦੇ ਖਾਣੇ ਤੋਂ ਬਾਅਦ ਲੈਣਾ। ਜੇਕਰ ਸਮੱਸਿਆ ਜ਼ਿਆਦਾ ਹੈ ਤਾਂ ਇਹਨੂੰ ਸੁਬਾਹ ਸ਼ਾਮ ਲੈ ਸਕਦਾ, ਫਿਰ ਇਹਦੀ ਥੋੜ੍ਹੀ ਜਿਹੀ ਮਾਤਰਾ ਘਟਾ ਦਿਓ, ਦੋ ਟਾਈਮ ਲੈਣਾ ਤਾਂ ਅੱਧਾ ਅੱਧਾ ਚਮਚ ਕਰ ਦਿਓ। ਇਹਦਾ ਤੁਹਾਨੂੰ ਫਾਇਦਾ ਕੀ ਹੋਊਗਾ ਵੀ ਤੁਹਾਡਾ ਜਿਹੜਾ ਪੇਟ ਹੈ ਬਿਲਕੁਲ ਨਰਮ ਹੋਊਗਾ, gas ਖਤਮ ਹੋਊਗੀ, ਖੱਟੇ ਖੱਟੇ ਡਕਾਰ ਆਉਣੋਂ ਬੰਦ ਹੋਣਗੇ, ਪੇਟ ਜਿਹੜਾ ਗੁਬਾਰੇ ਦੀ ਤਰ੍ਹਾਂ ਫੁੱਲਿਆ ਰਹਿੰਦਾ ਉਹ ਹਟੂਗਾ, bloating ਹਟ ਜਾਏਗੀ ਇਹਦੇ ਨਾਲ, ਐਸਿਡ ਜਿਹੜਾ ਹੈਗਾ ਗਲੇ ਦੇ ਵਿੱਚ ਆਉਂਦਾ ਉਹ ਹਟ ਜੂ ਅਤੇ ਨਾਲ ਹੀ ਤੁਹਾਡਾ ਜਿਹੜਾ ਪੇਟ ਆ ਸੁਬਾਹ ਚੰਗੀ ਤਰ੍ਹਾਂ ਸਾਫ਼ ਹੋਊ। ਜੇਕਰ ਪੇਟ ਚੰਗੀ ਤਰ੍ਹਾਂ ਸੁਬਾਹ ਸਾਫ਼ ਹੋ ਜੇ ਤਾਂ ਬੰਦਾ ਸਾਰਾ ਦਿਨ ਰਿਲੈਕਸ ਮਹਿਸੂਸ ਕਰਦਾ। ਜੇਕਰ ਸੁਬਾਹ ਪੇਟ ਸਾਫ਼ ਨਹੀਂ ਹੁੰਦਾ ਚੰਗੀ ਤਰ੍ਹਾਂ ਤਾਂ ਬੰਦਾ ਸਾਰਾ ਦਿਨ ਪਰੇਸ਼ਾਨੀ ਦੇ ਵਿੱਚ ਲੰਘਾਉਂਦਾ। ਉਹਦੇ ਨਾਲ ਫਿਰ ਅੱਗੇ ਬਹੁਤ ਹੋਰ ਸਾਰੀਆਂ ਅਲਾਮਤਾਂ ਜੁੜ ਜਾਂਦੀਆਂ, ਕਿਉਂਕਿ ਜੇ ਡਾਈਜੈਸ਼ਨ ਖਰਾਬ ਹੈ ਤਾਂ ਇਹਦਾ ਇਹ ਮੰਨ ਕੇ ਚੱਲੋ ਵੀ ਜੇ ਪੇਟ ਖਰਾਬ ਆਪਣਾ ਤਾਂ ਫਿਰ ਸਰੀਰ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਹੋਰ ਲੱਗਣਗੀਆਂ, ਕਿਉਂਕਿ ਸ਼ੁਰੂਆਤ ਬਿਮਾਰੀ ਦੀ ਪੇਟ ਦੇ ਵਿੱਚੋਂ ਹੁੰਦੀ ਹੈ। ਪੇਟ ਸਹੀ ਤਾਂ ਸਭ ਕੁਛ ਸਹੀ। ਇਹਨੂੰ ਠੀਕ ਕਰਨ ਵਾਸਤੇ ਤੁਸੀਂ ਇਹ ਤਿੰਨ ਚੀਜ਼ਾਂ ਦਾ ਜਿਹੜਾ ਚੂਰਨ ਹੈ ਬਣਾ ਕੇ ਰੱਖੋ ਅਤੇ ਇਹਨੂੰ ਤੁਸੀਂ ਆਪਣੀ ਰਾਤ ਦੇ ਖਾਣੇ ਤੋਂ ਬਾਅਦ ਜ਼ਰੂਰ ਲਵੋ। ਇਹਦਾ ਬੈਨੀਫਿਟ ਹੀ ਬੈਨੀਫਿਟ ਹੈ। ਖਾਣਾ ਹਜ਼ਮ ਹੋਣਾ, ਪਲੱਸ ਇਹਦੇ ਨਾਲ ਨੀਂਦ ਬਹੁਤ ਵਧੀਆ ਆਉਂਦੀ ਹੈ। ਨੀਂਦ ਵੀ ਇੱਕ ਆਪਾਂ ਨੂੰ ਜ਼ਰੂਰੀ ਹੈ ਸਿਹਤ ਲਈ। ਭੱਜ ਦੌੜ ਦੀ ਜ਼ਿੰਦਗੀ ਅੱਜ ਕੱਲ੍ਹ, ਕੰਮਾਂ ਕਾਰਾਂ ਦੇ ਵਿੱਚ ਆਪਾਂ ਇੰਨਾ ਸਟਰੈਸ ਦੇ ਵਿੱਚ ਰਹਿੰਦੇ ਹਾਂ, ਜਿਹਦੇ ਕਰਕੇ ਆਪਣੀ ਨੀਂਦ ਜਿਹੜੀ ਉੱਡੀ ਰਹਿੰਦੀ ਹੈ, ਪ੍ਰੋਪਰ ਨੀਂਦ ਨਹੀਂ ਆਉਂਦੀ। ਜਦੋਂ ਨੀਂਦ ਪ੍ਰੋਪਰ ਨਹੀਂ ਆਉਂਦੀ ਤਾਂ ਫਿਰ ਜਿਹੜੀ ਹੈਗੀ ਹੈ ਸਰੀਰ ਦੀ ਰਿਕਵਰੀ ਨਹੀਂ ਹੁੰਦੀ, ਕਿਉਂਕਿ ਸਰੀਰ ਦੀ ਰਿਕਵਰੀ ਸੁੱਤੇ ਪਏ ਹੁੰਦੀ ਹੈ। ਜਦੋਂ ਸਰੀਰ ਡਾਈਜੈਸ਼ਨ ਦਾ ਕੰਮ ਮੁਕਾ ਲੈਂਦਾ ਅਤੇ ਉਸ ਤੋਂ ਬਾਅਦ ਉਹ ਸਰੀਰ ਦੇ ਜਿਹੜੇ ਔਰਗਨ ਜਾਂ ਇੰਟਰਨਲ ਉਹਨਾਂ ਦੀ ਟੁੱਟ ਭੱਜ ਨੂੰ ਦੂਰ ਕਰਦਾ। ਅਤੇ ਉਹ ਸਾਰਾ ਕੁਝ ਤਾਂ ਹੀ ਹੋਣਾ ਜੇਕਰ ਆਪਾਂ ਆਪਣਾ ਆਪਣਾ ਡਾਈਜੈਸ਼ਨ ਸਹੀ ਕਰ ਲਈਏ। ਅਤੇ ਇਹਦੇ ਨਾਲ ਜਿਹੜਾ ਤੁਹਾਡਾ ਡਾਈਜੈਸ਼ਨ ਬਿਲਕੁਲ ਸਹੀ ਹੋ ਜੂ, ਪ੍ਰੋਪਰ ਨੀਂਦ ਆਊ, ਸੁਬਾਹ ਤੁਸੀਂ ਐਨ ਫਰੈਸ਼ ਤਰੋ ਤਾਜ਼ਾ ਉੱਠੋਗੇ ਅਤੇ ਬਾਕੀ ਸਮੱਸਿਆ ਜਿਹੜੀਆਂ ਤੁਹਾਨੂੰ ਪਹਿਲਾਂ ਦੱਸੀਆਂ ਇਹਦੇ ਵਿੱਚ ਉਹ ਸਾਰੀਆਂ ਖਤਮ ਹੋਣਗੀਆਂ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹੋ ਜਿਹੀਆਂ ਵੀਡੀਓ ਤੁਹਾਨੂੰ ਅੱਗੇ ਵੀ ਜਾਣਕਾਰੀ ਹਿੱਤ। ਮਿਲ।